ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਬਾਰੇ ਗੱਲ ਕਰਦਿਆਂ ਇਸ ਦਾ ਵਿਸਥਾਰ ਜਾਣਨ ਲਈ ਤੁਹਾਨੂੰ ਇਸ ਦੇ ਨਵੇਂ ਪਾਠਕ੍ਰਮ ਬਾਰੇ ਵੀ ਜਾਣਨਾ ਚਾਹੀਦਾ ਹੈ ਤੇ ਗੱਲ ਕਰਨੀ ਚਾਹੀਦੀ ਹੈ। ਮੈਂ ਇਸ ਦੇ ਕੁਝ ਅਹਿਮ ਪਹਿਲੂਆਂ ਉੱਪਰ ਗੱਲ ਕਰਨੀ ਚਾਹੁੰਦਾ ਹਾਂ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅੰਤਿਮ ਦਸਤਾਵੇਜ਼, ਜਿਸ ਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਆਖਦੇ ਹਨ, ਵਿੱਚ ਅਧਿਆਪਕਾਂ ਤੋਂ ਗੈਰ ਵਿਦਿਅਕ ਕੰਮ ਲੈਣ ਦੀ ਸਖਤ ਮਨਾਹੀ ਕੀਤੀ ਗਈ ਹੈ। ਅਧਿਆਪਕ ਹੁਣ ਸਿਰਫ ਸਕੂਲ ਨਾਲ ਜੁੜੀ ਹੋਈ ਕਿਸੇ ਦੋ ਜ਼ਿੰਮੇਵਾਰੀਆਂ ਤੱਕ ਹੀ ਸੀਮਤ ਰੱਖੇ ਜਾਣਗੇ। ਇਸ ਦੇ ਨਾਲ ਜੁੜੇ ਹੋਏ ਦੋ ਹੋਰ ਦਸਤਾਵੇਜ਼ ਵੀ ਹਨ, ਨੈਸ਼ਨਲ ਕਰਿਕੂਲਮ ਫਰੇਮਵਰਕ 2022 ਅਤੇ ਨੈਸ਼ਨਲ ਕਰਿਕੂਲਮ ਫਰੇਮਵਰਕ 2023। ਅਧਿਆਪਕ ਜਥੇਬੰਦੀਆਂ ਦੀ ਗੱਲ ਇੱਕ ਪਾਸੇ ਰੱਖ ਦਿਓ, ਆਓ ਦੇਖੀਏ ਕਿ ਇਹ ਨਵੀਂ ਸਿੱਖਿਆ ਨੀਤੀ ਤੁਹਾਡੇ ਬੱਚੇ ਦੇ ਹੱਕ ਹਿੱਤ ਵਿੱਚ ਕਿੰਨੀ ਹੈ। ਪਹਿਲਾ, ਪ੍ਰੀ ਸਕੂਲ ਸਿੱਖਿਆ, ਜਿਸ ਉੱਪਰ ਪਹਿਲਾਂ ਕੋਈ ਅੰਕੁਸ਼ ਨਹੀਂ ਸੀ, ਹੁਣ ਇਸ ਨੂੰ ਬਕਾਇਦਾ ਰੈਗੂਲੇਟ ਕਰਨ ਦਾ ਪ੍ਰਾਵਧਾਨ ਹੈ। NCF ਪਹਿਲੇ 5 ਸਾਲਾਂ ਨੂੰ ਫਾਊਂਡੇਸ਼ਨ ਸਟੇਜ ਵਜੋਂ ਲੈ ਕੇ ਬਣਾਇਆ ਗਿਆ ਹੈ। ਇਸ ਵਿੱਚ ਬੱਚਿਆਂ ਨੂੰ ਬੋਲਣ ਦਾ ਸਲੀਕਾ, ਆਪਣੀ ਗੱਲ ਦਾ ਪ੍ਰਗਟਾਵਾ ਕਰਨਾ ਤੇ ਇੱਕ ਵਿਸ਼ੇ ਉੱਪਰ ਗੱਲ ਕਰਨ ਦੇ ਸਮਰੱਥ ਬਣਾਉਣਾ ਹੈ। ਉਸ ਨੂੰ ਐਕਟੀਵਿਟੀਆਂ ਰਾਹੀਂ ਸਿਖਾਇਆ ਜਾਣਾ ਹੈ। ਉਸਨੇ ਸਿੱਖਣਾ ਹੈ ਮਿਲ ਜੁਲ ਕੇ ਕਿਵੇਂ ਰਹਿਣਾ ਹੈ, ਮਿਲ ਜੁਲ ਕੇ ਕੋਈ ਕੰਮ ਕਿਵੇਂ ਕਰਨਾ ਹੈ, ਇੱਕ ਦੂਜੇ ਨਾਲ ਗੱਲਬਾਤ ਕਿਵੇਂ ਕਰਨੀ ਹੈ, ਭਾਸ਼ਾ ਦੀ ਮਦਦ ਨਾਲ ਆਪਣੇ ਆਲੇ ਦੁਆਲੇ ਨੂੰ ਕਿਵੇਂ ਟੋਹਣਾ ਹੈ, ਕਿਵੇਂ ਆਪਣੀ ਮਾਂ ਬੋਲੀ ਦੀ ਵਰਤੋਂ ਗਿਆਨ ਘੜਨ ਲਈ ਕਰਨੀ ਹੈ, ਕਿਵੇਂ ਆਕਾਰਾਂ ਰੇਖਾਵਾਂ ਨੂੰ ਸ਼੍ਰੇਣੀਬੱਧ ਕਰਨਾ ਹੈ, ਮਤਲਬ ਸਿੱਖਣ ਦੇ ਕੁਦਰਤੀ ਗੁਣ ਨੂੰ ਅਕਾਦਮਿਕ ਲਰਨਿੰਗ ਤੱਕ ਕਿਵੇਂ ਲੈ ਕੇ ਆਉਣਾ ਹੈ। ਇਸ ਵਿੱਚ ਵਿਦਿਆਰਥੀਆਂ ਨੂੰ ਕਹਾਣੀਆਂ ਬਣਾਉਣਾ, ਸੁਣਾਉਣਾ, ਸੁਣ ਕੇ ਸਮਝਣਾ, ਸਮਝ ਕੇ ਆਪਣੀ ਰਾਏ ਦੇਣਾ, ਕਵਿਤਾਵਾਂ ਗਾਉਣੀਆਂ, ਉਹਨਾਂ ਦੇ ਤਾਲ ਨਾਲ ਨੱਚਣਾ, ਭਾਸ਼ਾ ਦੇ ਤਾਲ ਨੂੰ ਸਮਝਣਾ ਤੇ ਭਾਸ਼ਾ ਦੀ ਖੁੱਲ੍ਹੀ ਵਰਤੋਂ ਕਰਨਾ ਸਿੱਖਣਾ ਹੈ। ਉਹ ਗਿਣਨਾ, ਚਿਣਨਾ, ਚੁਣਨਾ, ਸੁਣਨਾ, ਸੁਣਾਉਣਾ, ਬੋਲਣਾ, ਬੁਲਾਉਣਾ, ਸਮਝਣਾ, ਦੇਖ ਕੇ, ਪੜ੍ਹ ਕੇ, ਸੁਣ ਕੇ ਸਮਝਣਾ, ਤਸਵੀਰਾਂ ਨੂੰ ਜੋੜਨਾ, ਕ੍ਰਮ ਨੂੰ ਸਮਝਣਾ, ਸਿੱਖਣ ਦੀ ਜਾਂਚ ਨੂੰ ਜਾਣਨਾ ਆਦਿ ਸ਼ਾਮਿਲ ਕੀਤਾ ਗਿਆ ਹੈ। ਨਾ ਇਸ ਵਿੱਚ ਜ਼ਿਆਦਾ ਕਿਤਾਬਾਂ ਹਨ, ਨਾ ਅੰਗਰੇਜ਼ੀ ਮਾਧਿਅਮ ਹੈ, ਨਾ ਹੋਮਵਰਕ ਹੈ, ਨਾ ਘੜਿਆ ਘੜਾਇਆ ਗਿਆਨ ਹੈ। ਅਧਿਆਪਕਾਂ ਲਈ 50 ਘੰਟੇ ਦੀ ਸਾਲਾਨਾ ਟ੍ਰੇਨਿੰਗ ਲਾਜ਼ਮੀ ਹੈ ਤਾਂ ਜੋ ਉਹ ਇਸ ਪਾਠਕ੍ਰਮ ਨੂੰ ਆਪਣੀਆਂ ਜਮਾਤਾਂ ਵਿੱਚ ਲਾਗੂ ਕਰ ਸਕਣ।
ਲਗਾਤਾਰਤਾ ਵਿੱਚ ਲੈਸਨ ਪਲਾਨ ਬਣਾ ਕੇ ਤੇ ਉਹਨਾਂ ਨੂੰ ਲਾਗੂ ਕਰਕੇ ਹੀ ਇਹ ਸਭ ਕੁਝ ਕੀਤਾ ਜਾਣਾ ਹੈ। ਦੂਜੀ ਤੱਕ ਵਿਦਿਆਰਥੀਆਂ ਨੇ ਜਾਣਨਾ, ਸਮਝਣਾ, ਸੁਣਨਾ, ਚੁਣਨਾ, ਚਿੰਨ੍ਹਣਾ, ਪਛਾਣਨਾ, ਲਿਖਣਾ, ਲਿਖੇ ਹੋਏ ਨੂੰ ਪੜ੍ਹਨਾ, ਇਹੋ ਸਾਰਾ ਕੁਝ ਸਿੱਖਣਾ ਹੈ। ਤੀਜੀ ਤੋਂ ਬਕਾਇਦਾ ਲਿਖਣਾ, ਪੜ੍ਹਨਾ, ਪੜ੍ਹ ਕੇ ਸਮਝਣਾ, ਆਲੇ ਦੁਆਲੇ ਨੂੰ ਜਾਣਨਾ ਤੇ ਭਾਸ਼ਾ ਦੀ ਸਕੁਸ਼ਲ ਵਰਤੋਂ ਕਰਨਾ ਸਿੱਖਣਾ ਹੈ। ਇਹ ਸਾਰਾ ਕੁਝ ਐਕਟੀਵਿਟੀ ਰਾਹੀਂ ਸਿੱਖਣਾ ਹੈ। ਮਤਲਬ ਵਿਦਿਆਰਥੀ ਹਰ ਰੋਜ਼ ਆਪਣੀ ਜਮਾਤ ਵਿੱਚ ਕੁਝ ਕਰਨਗੇ, ਕਰਕੇ ਦੇਖਣਗੇ, ਆਪਣਾ ਅਨੁਭਵ ਲੈਣਗੇ ਤੇ ਫਿਰ ਉਸ ਨੂੰ ਸਮਝਣਗੇ। ਇਹ ਐਕਟੀਵਿਟੀ ਪੜ੍ਹਨ ਦੀ, ਪੜ੍ਹ ਕੇ ਜਾਣਨ ਤੇ ਸਮਝਣ ਦੀ, ਲਿਖਣ ਦੀ, ਸੁਣਨ ਦੀ, ਖੇਡਣ ਦੀ, ਨਾਟਕ ਕਰਨ ਦੀ, ਕਹਾਣੀ ਬਣਾਉਣ ਦੀ, ਚਿਤਰਨ ਦੀ, ਲੱਭਣ ਦੀ, ਖੋਜਣ ਦੀ, ਸੋਚਣ ਦੀ ਹੋ ਸਕਦੀ ਹੈ। ਇਸ ਵਾਸਤੇ ਇਸ ਪਾਠਕ੍ਰਮ ਵਿੱਚ ਸਿੱਖਣ ਪ੍ਰਾਪਤੀਆਂ ਦਾ ਵੇਰਵਾ ਹੈ। ਇਹ ਸਾਰਾ ਕੁਝ ਵਿਦਿਆਰਥੀ ਦੀ ਸਿੱਖਣ ਦੀ ਕੁਦਰਤੀ ਪ੍ਰਵਿਰਤੀ ਨਾਲ ਜੋੜਿਆ ਗਿਆ ਹੈ। ਕਿਤਾਬਾਂ ਪਿੱਛੇ ਰੱਖ ਕੇ ਅਧਿਆਪਕਾਂ ਨੇ ਆਪਣੀ ਅਧਿਆਪਨ ਵਿਧੀ ਤਿਆਰ ਕਰਨੀ ਹੈ। ਇਸ ਵਾਸਤੇ ਹਰ ਸਾਲ ਉਹਨਾਂ ਨੂੰ 50 ਘੰਟੇ ਦੀ ਪ੍ਰੋਫੈਸ਼ਨਲ ਵਿਕਾਸ ਦੀਆਂ ਵਰਕਸ਼ਾਪਾਂ ਲਗਾਉਣੀਆਂ ਹਨ। ਰੱਟੇ ਤੇ ਕੋਟੇ ਤੋਂ ਸੰਪੂਰਨ ਆਜ਼ਾਦੀ ਦਿੱਤੀ ਗਈ ਹੈ। ਟਿਊਸ਼ਨ ਜੇਕਰ ਕਿਸੇ ਬੱਚੇ ਨੂੰ ਲੋੜ ਪੈਂਦੀ ਹੈ ਤਾਂ ਇਸ ਦਾ ਕਸੂਰ ਅਧਿਆਪਕ ਦੀ ਅਧਿਆਪਨ ਵਿਧੀ ਦਾ ਹੋਵੇਗਾ। ਸਕੂਲਾਂ ਦਾ ਕੰਟਰੋਲ 16 ਘਟਾਓ 18 ਮੈਂਬਰੀ ਕਮੇਟੀਆਂ ਕੋਲ ਰਹੇਗਾ। ਪਾਠਕ੍ਰਮ ਇੱਕ ਥਾਂ ਬਣੇਗਾ, ਇਸ ਲਈ NCERT ਜ਼ਿੰਮੇਵਾਰ ਹੋਵੇਗੀ। ਭਾਸ਼ਾਵਾਂ ਦੋ ਹੋਣਗੀਆਂ, ਇੱਕ ਮਾਧਿਅਮ ਦੀ, ਦੂਜੀ ਆਪੋ ਆਪਣੇ ਖੇਤਰ ਦੀ, ਤੀਜੀ ਭਾਸ਼ਾ ਆਪਸ਼ਨਲ ਹੈ। ਵਿਗਿਆਨ ਪੜ੍ਹਨ ਵਾਲੇ ਸੋਸ਼ਲ ਸਾਇੰਸ ਦਾ ਵਿਸ਼ਾ ਵੀ ਪੜ੍ਹਨਗੇ ਤੇ ਸੋਸ਼ਲ ਸਾਇੰਸ ਵਾਲੇ ਵਿਗਿਆਨ ਦਾ ਵਿਸ਼ਾ ਪੜ੍ਹਨਗੇ, ਉਹ ਵੀ ਇਸ ਲਈ ਕਿ ਜ਼ਿੰਦਗੀ ਵਿੱਚ ਮਸਲੇ ਜਦੋਂ ਦਰ ਪੇਸ਼ ਹੁੰਦੇ ਹਨ ਤਾਂ ਮਨੁੱਖ ਨੂੰ ਉਸ ਦੇ ਸਾਰੇ ਪਹਿਲੂ ਵਿਚਾਰਨੇ ਪੈਂਦੇ ਹਨ। ਇਤਿਹਾਸ ਪੜ੍ਹਨ ਦਾ ਮੰਤਵ ਘਟਨਾਵਾਂ ਨੂੰ ਕ੍ਰਮ ਵਿੱਚ ਰੱਖ ਕੇ ਸਮਝਣਾ ਹੈ। ਵਿਗਿਆਨ ਪੜ੍ਹਨ ਦਾ ਮਤਲਬ ਵਿਗਿਆਨਕ ਢੰਗ ਨਾਲ ਸੋਚਣਾ ਸਿੱਖਣਾ ਹੈ। ਭਾਸ਼ਾ ਦਾ ਕੌਸ਼ਲ ਭਾਸ਼ਾ ਦੀ ਵਰਤੋਂ ਜਾਣਨ, ਸਮਝਣ, ਸਮਝਾਉਣ ਤੇ ਦੱਸਣ ਲਈ ਹੋਣੀ ਹੈ। ਸਾਰੇ ਵਿਦਿਅਕ ਕ੍ਰਮ ਵਿੱਚ ਬੱਚਿਆਂ ਅੰਦਰ ਐਨਾਲਿਟੀਕਲ ਸਕਿੱਲ ਪੈਦਾ ਕਰਨਾ ਹੈ। ਚਲਦਾ, ਇਸ ਵਿੱਚ ਕੀ ਪੈੜ ਹੈ? ਬੱਚਿਆਂ ਤੇ ਉਹਨਾਂ ਦੇ ਮਾਪਿਆਂ ਵਜੋਂ ਦੇਖੀਏ, ਇਸ ਨਾਲ ਸਾਡੇ ਬੱਚਿਆਂ ਨੂੰ ਕੀ ਨੁਕਸਾਨ ਹੋਣਾ ਹੈ?